ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਦਰਾਂ ਅਗਸਤ ਹੈਗੀ ਆ ਤੇ ਆਜ਼ਾਦੀ ਦਿਹਾੜਾ ਜਿਹੜਾ ਆ, ਉਹ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈਗਾ ਆ। ਲਾਲ ਕਿਲ੍ਹੇ ਦੀ ਸਲੀਬ ਤੋਂ ਸਾਡੇ ਰਾਜਨੀਤਿਕ ਆਗੂ, ਸਾਡੇ ਮੰਤਰੀ ਸਾਹਿਬਾਨ ਹਰ ਸਾਲ ਸੰਦੇਸ਼ ਦਿੰਦੇ ਆ, ਸ਼ਹੀਦਾਂ ਦੇ ਨਾਂ ਲਏ ਜਾਂਦੇ ਆ, ਵਰਤੇ ਜਾਂਦੇ ਆ ਅਤੇ ਲੋਕਾਂ ਨੂੰ ਲੋਕ ਭਲਾਈ ਦੇ ਸੁਨੇਹੇ ਦਿੱਤੇ ਜਾਂਦੇ ਆ। ਪਰ ਕੀ ਵਾਕਈ ਜਿਹੜੀ ਆਜ਼ਾਦੀ ਆ, ਉਹ ਦੇਸ਼ ਦੇ ਲੋਕਾਂ ਨੂੰ ਮਿਲ ਗਈ ਆ? ਸਾਡੇ ਬਿਲਕੁਲ ਗੁਆਂਢ ਦਾ ਨਗਰ ਆ ਬੰਡਾਲਾ ਮੰਝਕੀ, ਮੰਝਕੀ ਕਹਿੰਦੇ ਬੰਡਾਲਾ ਇਹਨੂੰ। ਇੱਥੋਂ ਦਾ ਇੱਕ ਬਹੁਤ ਹੀ ਨਾਮਵਰ ਕਵੀ ਹੋਇਆ ਗੁਰਦਾਸ ਰਾਮ ਆਲਮ। ਉਹਨਾਂ ਦੀ ਇੱਕ ਬੇਹੱਦ ਹੀ ਯਾਦਗਾਰੀ ਇਤਿਹਾਸਕ ਇੱਕ ਕਵਿਤਾ ਹੈਗੀ ਆ, ਉਹਦੇ ਬੋਲ ਆਪਾਂ ਜ਼ਰੂਰ ਅੱਜ ਸਾਂਝੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਵਿਤਾ ਹੈਗੀ ਹੈ ਆਜ਼ਾਦੀ, ਜਿਹਦਾ ਨਾਂ ਹੈ ਆਜ਼ਾਦੀ। ਕਿਉਂ ਬਈ ਨਿਹਾਲਿਆ, ਆਜ਼ਾਦੀ ਨਹੀਂ ਵੇਖੀ? ਨਾ ਵੇ ਭਰਾਵਾ, ਨਾ ਖਾਧੀ ਨਾ ਦੇਖੀ। ਮੈਂ ਜੱਗੂ ਤੋਂ ਸੁਣਿਆ ਅੰਬਾਲੇ ਖੜ੍ਹੀ ਸੀ, ਬੜੀ ਭੀੜ ਉਸ ਦੇ ਦੁਆਲੇ ਖੜ੍ਹੀ ਸੀ। ਆਈ ਨੂੰ ਤਾਂ ਭਾਵੇਂ ਤੀਹਾ ਸਾਲ ਬੀਤਾ, ਅਸੀਂ ਤਾਂ ਅਜੇ ਤੱਕ ਦਰਸ਼ਨ ਨਹੀਂ ਕੀਤਾ। ਦਿੱਲੀ 'ਚ ਆਉਂਦੀ ਹੈ ਸਰਦੀ ਰੁੱਤੇ ਤੇ ਹਾੜਾਂ 'ਚ ਰਹਿੰਦੀ ਪਹਾੜਾਂ ਦੇ ਉੱਤੇ। ਗਰੀਬਾਂ ਨਾਲ ਲੱਗਦੀ ਲੜੀ ਹੋਈ ਆ ਖਬਰੇ, ਅਮੀਰਾਂ ਦੇ ਹੱਥ ਚੜ੍ਹੀ ਹੋਈ ਆ ਖਬਰੇ। ਅਖਬਾਰਾਂ 'ਚ ਪੜ੍ਹਿਆ ਜਰਵਾਣੀ ਜਿਹੀ ਏ, ਕੋਈ ਸੋਹਣੀ ਤਾਂ ਨਹੀਂ ਐਵੇਂ ਕਾਣੀ ਜਿਹੀ ਏ। ਮੰਨੇ ਜੇ ਉਹ ਕਹਿਣਾ ਅਸੀਂ ਵੀ ਮੰਗਾਈਏ, ਛੰਨਾ ਤੇ ਢਾਰਿਆਂ 'ਚ ਭੁੰਜੇ ਸਵਾਈਏ। ਪਰ ਇੰਨਾ ਪਤਾ ਨਹੀਂ ਕੀ ਖਾਂਦੀ ਹੁੰਦੀ ਏ, ਕਿਹੜੀ ਚੀਜ਼ ਤੋਂ ਦਿਲ ਚੁਰਾਂਦੀ ਹੁੰਦੀ ਏ। ਸ਼ਿਮਲੇ ਤਾਂ ਉਸ ਅੱਗੇ ਆਂਡੇ ਹੁੰਦੇ ਨੇ, ਬਈ ਸਾਡੀ ਖੁਰਲੀ 'ਚ ਤਾਂ ਟਾਂਡੇ ਹੁੰਦੇ ਨੇ, ਬਈ ਸਾਡੀ ਖੁਰਲੀ 'ਚ ਤਾਂ ਟਾਂਡੇ ਹੁੰਦੇ ਹਨ। ਸੋ ਪੰਜਾਬ ਦਾ ਇਹ ਮਸ਼ਹੂਰ ਕਵੀ ਆਜ਼ਾਦੀ ਨੂੰ ਕਿਹੜੇ ਰੰਗ ਨਾਲ ਜਾਂ ਕਿਹੜੇ ਢੰਗ ਨਾਲ ਦੇਖਦਾ ਆ, ਇਹ ਤੁਸੀਂ ਬੋਲ ਦੇਖੇ ਆ। ਆਜ਼ਾਦੀ ਵਾਕਿਆ ਆਜ਼ਾਦੀ ਉਹ ਆਜ਼ਾਦੀ ਹੁੰਦੀ ਆ ਜਿਹਨੂੰ ਆਮ ਲੋਕ ਆਪ ਮੁਹਾਰੇ ਆਪਣੀਆਂ ਖੁਸ਼ੀਆਂ ਚਾਵਾਂ ਦੇ ਨਾਲ ਮਨਾਉਣ। ਆਜ਼ਾਦੀਆਂ ਲੋਕਾਂ ਦੇ ਚਿਹਰਿਆਂ ਤੋਂ ਆਪ ਮੁਹਾਰੇ ਦਿਖਾਈ ਦਿੰਦੀਆਂ ਹਨ।
ਸੋ ਇਹ ਸੀ ਪੰਜਾਬੀ ਦੇ ਮਸ਼ਹੂਰ ਕਵੀ ਗੁਰਦਾਸ ਰਾਮ ਆਲਮ, ਪਿੰਡ ਬੰਡਾਲਾ ਮੰਝਕੀ ਦੇ ਆਜ਼ਾਦੀ ਦੀ ਕਵਿਤਾ ਦੇ ਬੋਲ, ਜਿਹੜੇ ਦੱਸਦੇ ਆ ਕਿ ਅਸਲ ਵਿੱਚ ਆਜ਼ਾਦੀ ਦੀ ਆਮ ਲੋਕਾਂ ਵਾਸਤੇ ਕੀ ਸਥਿਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।